ਆਧਾਰ ਕਾਰਡ ਸਰਵਿਸ ਬੰਦ ਹੋਣ ਜਾ ਰਹੀ ਸੀ।
ਹੈ?
ਆਧਾਰ ਕਾਰਡ ਸਰਵਿਸ ਜਿਹੜੀ ਬੱਸ ਤੇ ਫ੍ਰੀ ਮਹਿਲਾਵਾਂ ਨੂੰ ਦੇਣ ਦੇ ਆ ਸਫ਼ਰ।
ਨਹੀਂ ਨਹੀਂ, ਅਜੇ ਇਹਦੇ ਬਾਰੇ ਕੁਛ ਨਹੀਂ, ਅਫਵਾਹ ਹੀ ਹੈ ਅਜੇ ਅਜੇ ਕੋਈ ਇਦਾਂ ਦੀ ਗੱਲ ਨਹੀਂ, ਇਦਾਂ ਨਹੀਂ।
ਇੱਕ ਹਰਿਆਣੇ ਦੇ ਪਾਣੀ ਦਾ ਪੰਗਾ ਪਿਆ ਦਾ ਪੰਜਾਬ ਸਰਕਾਰ ਦਾ, ਕੀ ਹੈ ਮਸਲਾ ਉਹ?
ਨਹੀਂ ਨਹੀਂ, ਕੋਈ ਪੰਗਾ ਦੀ ਗੱਲ ਤੇ ਸਿੱਧਾ ਜਿਹਾ ਇਹ ਹੈ ਕਿ ਅਸੀਂ ਵੱਲ ਜੋ ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਕਿਹਾ ਕਿ ਸਾਡੇ ਕੋਲ ਪਾਣੀ ਹੈ ਨਹੀਂ ਪੰਜਾਬ ਕੋ ਦੇਣ ਲਈ, ਅਸੀਂ ਤੇ ਆਪਣਾ ਪਾਣੀ ਮਸਾਂ ਹੀ ਪੂਰਾ ਕਰਦੇ ਹਾਂ। ਸਮਝੇ ਕਿ ਨਹੀਂ ਗੱਲ? ਸਾਡਾ ਪਾਣੀ ਜਿਹੜਾ ਐਤਕਾ ਦੇਖੋ, ਹੋਰ ਦਸ ਦਿਨ ਦੀ ਗੱਲ ਹੈ, ਮਤਲਬ ਪਹਿਲੀ ਜੂਨ ਤੋਂ ਝੋਨੇ ਦਾ ਸ਼ੁਰੂ ਹੋ ਜਾਣਾ। ਪੰਜਾਬ ਦੀ ਹਰ ਨੁੱਕਰ ਦੇ ਉੱਤੇ ਪਾਣੀ ਪਹੁੰਚਾਉਣਾ, ਨਹਿਰੀ ਪਾਣੀ ਪਹੁੰਚਾਉਣਾ, ਦਰਿਆਵਾਂ ਦਾ ਪਾਣੀ ਹੈ ਨਹਿਰਾਂ ਦੇ ਵਿੱਚ, ਉਹ ਇੱਕ ਬੜੀ ਵੱਡਾ ਸਾਡੇ ਲਈ ਚੈਲੰਜ ਹੈ ਔਰ ਅਸੀਂ ਪਹੁੰਚਾ ਦਾਂਗੇ। ਇਸ ਕਰਕੇ ਸਾਡੇ ਕੋਲ ਸਰ ਕੋਈ ਪਾਣੀ ਹੈ ਨਹੀਂ ਹਰਿਆਣੇ ਨੂੰ ਦੇਣ ਲਈ, ਇੱਕ ਬੂੰਦ ਪਾਣੀ ਨਹੀਂ ਹੈ ਜੀ। ਇੱਕ ਗਲਾਸ ਵੀ ਉਹ ਕਹਿੰਦੇ ਨਾ ਦੇ ਦਿਓ, ਇੱਕ ਗਲਾਸ ਵੀ ਸਾਡੇ ਕੋਲ ਵਾਧੂ ਪਾਣੀ ਨਹੀਂ ਹੈਗਾ, ਨਾ ਹੀ ਦਿਆਂਗੇ, ਨਾ ਸਾਡੇ ਕੋਲ ਹੈਗਾ। ਇਹ ਸਾਡੀ ਬਹੁਤ ਵੱਡੀ ਜਿਹੜੀ ਪ੍ਰਾਪਤੀ ਹੈ ਸਾਡੇ ਸ਼ਹਿਰ ਲਈ, ਸਾਡੇ ਸ਼ਹਿਰ ਦੇ ਵਾਸੀਆਂ ਲਈ, ਕਿਉਂਕਿ ਸ਼ਹਿਰਾਂ ਦੇ ਵਿੱਚ ਵੀ ਤੇ ਪਿੰਡਾਂ ਦੇ ਵਿੱਚ ਵੀ ਸਭ ਤੋਂ ਵੱਡੀ ਸਮੱਸਿਆ ਗੰਦੇ ਪਾਣੀ ਨੂੰ ਪਿੰਡ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ ਬਾਹਰ ਕੱਢਣਾ, ਸਾਫ਼ ਕਰਨਾ। ਤੇ ਅੱਜ ਕੱਲ੍ਹ ਜਿਹੜੇ ਮਤਲਬ ਜਿਹੜੇ ਪ੍ਰਦੂਸ਼ਣ ਕੰਟਰੋਲ ਬੋਰਡ ਦੀਆਂ ਹਦਾਇਤਾਂ ਨੇ, ਜਿਹੜੀ ਮਤਲਬ ਗਰੀ ਗਰੀਨ ਟ੍ਰਿਬਿਊਨਲ ਹੈ ਇੰਡੀਆ ਦਾ, ਉਹਦੀਆਂ ਹਦਾਇਤਾਂ ਮੁਤਾਬਕ ਇਹਦਾ ਜਿਹੜਾ ਪਾਣੀ ਹੈ ਅਸੀਂ ਸਾਫ਼ ਕਰਨ ਤੋਂ ਬਿਨਾਂ ਸੱਕੀ ਨਾਲੇ ਦੇ ਵਿੱਚੋਂ ਨਹੀਂ ਪਾ ਸਕਦੇ। ਇਸ ਕਰਕੇ ਇਹਨੂੰ ਸਾਫ਼ ਕੀਤਾ ਜਾਂਦਾ, ਦੋ ਤਿੰਨ ਵਾਰ ਸਾਫ਼ ਕਰਕੇ ਵਿੱਚ ਕੁਛ ਦਵਾਈ ਪਾਉਂਦੇ ਆ, ਦਵਾਈ ਪਾ ਕੇ ਫਿਰ ਸੱਕੀ ਨਾਲੇ 'ਚ ਪਾ ਦਿੰਦੇ। ਪਰ ਜਦੋਂ ਸਾਡਾ ਦੂਸਰਾ ਯੂਨਿਟ ਲੱਗ ਗਿਆ ਤੇ ਫਿਰ ਇਹ ਪਾਣੀ ਜਿਹੜਾ ਖੇਤਾਂ ਵਾਸਤੇ ਯੂਜ਼ ਹੋਊਗਾ। ਇਹ ਇੱਕ ਬਹੁਤ ਵੱਡੀ
ਕਦੋਂ ਤੱਕ ਹੋ ਜਾਊਗਾ ਜੀ ਲੱਗੇਗਾ, ਕਿੰਨਾ ਕੁ ਸਮਾਂ ਲੱਗੇਗਾ?
ਉਹ ਮੈਨੂੰ ਲੱਗਦਾ ਕਿ ਇਸ ਸਾਲ ਦੇ ਐਂਡ ਤੱਕ ਅਸੀਂ ਕਰ ਦੇਣਾ। ਥੋੜ੍ਹੀਆਂ ਜਿਹੀਆਂ ਉਹਦੀਆਂ ਫਾਰਮੈਲਿਟੀਆਂ ਜ਼ਿਆਦੀਆਂ ਜ਼ਿਆਦੀਆਂ ਹੁੰਦੀਆਂ, ਪਰ ਇਸ ਸਾਲ ਦੇ ਐਂਡ ਤੱਕ ਉਹਨੂੰ ਅਸੀਂ ਕੰਪਲੀਟ ਕਰ ਦਾਂਗੇ। ਅਗਲੇ ਸਾਲ ਇੱਥੋਂ ਪਾਣੀ ਜਿਹੜਾ ਉਹ ਖੇਤਾਂ ਨੂੰ ਜਾਣ ਲੱਗ ਜੂ, ਕਿਸਾਨਾਂ ਨੂੰ ਇਹਦਾ ਬਹੁਤ ਵੱਡਾ ਫਾਇਦਾ ਹੋਊਗਾ। ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਕਿ ਜਿਹੜਾ ਸੰਤ ਸੀਚੇਵਾਲ ਦਾ ਮਾਡਲ ਆ ਦੁਆਬੇ ਦੇ ਵਿੱਚ, ਉਹ ਵੀ ਪਾਣੀ ਖੇਤਾਂ ਨੂੰ ਦਿੰਦੇ ਆ ਇੱਦਾਂ ਕਲੀਨ ਕਰਕੇ। ਮੈਂ ਉਹ ਵੀ ਦੇਖਿਆ। ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਇਹਦਾ ਪਾਣੀ ਜਿਹੜਾ ਉਹ ਕਲੀਨ ਕਰਕੇ ਤੇ ਖੇਤਾਂ ਨੂੰ ਦਿੱਤਾ ਜਾਵੇ। ਔਰ ਮੈਂ ਨਾਲ ਹੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਪਰਮਾਤਮਾ ਨੇ ਕਿਰਪਾ ਰੱਖੀ ਤਾਂ ਅਸੀਂ ਜੂਨ ਮਹੀਨੇ ਦੇ ਵਿੱਚ ਵਿੱਚ ਸੇਮ ਥਿੰਗ is Ramdas, ਮੇਰੀ ਫਾਈਲ ਜਿਹੜੀ ਆ ਲਗਭਗ ਡਨ ਹੋ ਗਈ ਆ। ਮੈਂ ਸਾਰਾ ਕੁਝ ਉਹਦਾ ਮਨਜ਼ੂਰ ਕਰਾ ਲਿਆ, ਉਹਦੇ ਪੈਸੇ ਵੀ, ਥੋੜ੍ਹੀ ਜ਼ਮੀਨ ਉਹਦੀ ਲੈਣ ਵਾਲੀ ਆ। ਇਸ ਮਹੀਨੇ ਦੇ ਵਿੱਚ ਸ਼ਾਇਦ ਮਈ ਦੇ ਵਿੱਚ ਵਿੱਚ ਜੇ ਹੋ ਗਿਆ, ਅਸੀਂ ਜੂਨ 'ਚ ਉਹਦਾ ਵੀ ਨੀਂਹ ਪੱਥਰ ਰੱਖਾਂਗੇ। ਰਮਦਾਸ ਦੇ ਵਿੱਚ ਵੀ ਸੇਮ ਇੱਦਾਂ ਦਾ ਯੂਨਿਟ ਜਿਹੜਾ ਉਹਦੇ ਉਹਦਾ ਸਾਨੂੰ ਜ਼ਮੀਨ ਵਿੱਚੇ ਲੈਣ ਵਾਸਤੇ ਨੌ ਕਰੋੜ ਰੁਪਈਆ ਜਿਹੜਾ ਮੈਂ ਮੁੱਖ ਮੰਤਰੀ ਸਾਹਿਬ ਕੋਲੋਂ ਉਹ ਕਰਵਾਇਆ। ਦੇਖੋ ਐਂਡ ਤੇ ਜਾ ਕੇ ਕਿੰਨਾ ਅੱਠ ਰਹਿੰਦਾ, ਸੱਤ ਰਹਿੰਦਾ।
ਉੱਥੇ ਵੀ ਐਸਟੀਪੀ ਡਿਊਟੀ
S S T P unit ਜਿਹੜਾ ਸੇਮ ਜਿਹੜਾ ਲਾਵਾਂਗੇ ਉੱਥੇ। ਇਹਦਾ ਐਕਚੁਅਲੀ ਕੀ ਹੋਇਆ ਕਿ ਜ਼ਮੀਨ ਦੀ ਪ੍ਰੋਬਲਮ ਆ ਗਈ, ਥੋੜਾ ਲੇਟ ਹੋ ਗਿਆ ਉਹ, ਪਰ ਹੁਣ ਉਹ ਜਿਹੜਾ ਅਫਸਰਾਂ ਨਾਲ ਵੀ ਗੱਲ ਹੋ ਗਈ ਹੈ। ਮੰਤਰੀ ਸਾਹਿਬ ਸਾਡੇ ਡਾਕਟਰ ਜੋਤ ਹੋਣੀ, ਉਹਨਾਂ ਨੇ ਮੈਨੂੰ ਕਿਹਾ, ਧਾਲੀਵਾਲ ਸਾਹਿਬ, ਅਸੀਂ ਮਈ ਦੇ ਵਿੱਚ ਡਨ ਕਰ ਦੇਣਾ। ਜੇ ਉਹ ਮਈ ਦੇ ਵਿੱਚ ਡਨ ਹੋ ਗਿਆ ਤੇ ਅਸੀਂ ਜੂਨ ਦੇ ਵਿੱਚ ਉਹ ਵੀ ਜਿਹੜਾ ਰਮਦਾਸ ਦੇ ਵਿੱਚ ਸਿਮ ਸ਼ੁਰੂ ਕਰ।
ਅੱਜ ਇੱਥੇ ਬਟਨ ਦਬਾ ਕੇ ਤੁਹਾਡੇ ਵੱਲੋਂ ਸ਼ੁਰੂਆਤ ਕੀਤੀ ਗਈ, ਕਿੰਨਾ ਕੁ ਫਾਇਦਾ ਹੋਏਗਾ ਇਸ ਨਾਲ?
ਨਹੀਂ ਜੀ, ਬਹੁਤ ਫਾਇਦਾ ਸਰ। ਮੈਂ ਤੁਹਾਨੂੰ ਦੱਸਿਆ ਕਿ ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਪੀਣ ਵਾਲਾ ਸਾਫ਼ ਪਾਣੀ ਚਾਹੀਦਾ ਤੇ ਗੰਦੇ ਪਾਣੀ ਦਾ ਨਿਕਾਸ ਚਾਹੀਦਾ। ਜੇ ਅਸੀਂ ਦੋ ਚੀਜ਼ਾਂ ਕਰ ਦਈਏ ਤੇ ਇਹਦੇ ਨਾਲ ਦੀ ਸਰ ਕੋਈ ਹੋਰ ਪਵਿੱਤਰ ਕੰਮ ਨਹੀਂ ਗਾ। ਸੋ ਸ਼ਹਿਰ ਨੂੰ ਇਸ ਵੇਲੇ ਜਿਹੜਾ ਪੀਣ ਵਾਲਾ ਪਾਣੀ ਵੀ ਮਿਲਦਾ ਵਧੀਆ ਔਰ ਗੰਦੇ ਪਾਣੀ ਦਾ ਵੀ ਅਸੀਂ ਸਿਸਟਮ ਸਾਰਾ ਲਾਤਾ, ਜਿਹੜਾ ਅੱਜ ਤੱਕ ਕਦੀ ਲੱਗਾ ਨਹੀਂ। ਮੈਨੂੰ ਕੱਲ ਪਰਸੋਂ ਸਾਡੇ ਪ੍ਰਧਾਨ ਜੀ ਨੇ ਦੱਸਿਆ, ਨਗਰ ਪੰਚਾਇਤ ਦੇ ਭੱਟੀ ਸਾਹਿਬ ਨੇ, ਕਿ ਇੱਕ ਦੋ ਮੋਟਰਾਂ ਸ਼ਾਇਦ ਉਹਦੀਆਂ ਬਦਲਣ ਵਾਲੀਆਂ ਸ਼ਹਿਰ ਦੇ ਵਿੱਚ।
ਆਧਾਰ ਕਾਰਡ ਸਰਵਿਸ ਬੰਦ ਹੋਣ ਜਾ ਰਹੀ ਸੀ।
ਹੈ?
ਆਧਾਰ ਕਾਰਡ ਸਰਵਿਸ ਜਿਹੜੀ ਬੱਸ ਤੇ ਫ੍ਰੀ ਮਹਿਲਾਵਾਂ ਨੂੰ ਦੇਣ ਦੇ ਆ ਸਫ਼ਰ।
ਨਹੀਂ ਨਹੀਂ, ਅਜੇ ਇਹਦੇ ਬਾਰੇ ਕੁਛ ਨਹੀਂ, ਅਫਵਾਹ ਹੀ ਹੈ ਅਜੇ ਅਜੇ ਕੋਈ ਇਦਾਂ ਦੀ ਗੱਲ ਨਹੀਂ, ਇਦਾਂ ਦੀ ਗੱਲ।
ਇੱਕ ਹਰਿਆਣੇ ਦੇ ਪਾਣੀ ਦਾ ਪੰਗਾ ਪਿਆ ਦਾ ਪੰਜਾਬ ਸਰਕਾਰ ਦਾ, ਕੀ ਹੈਗਾ ਮਸਲਾ ਉਹ?
ਨਹੀਂ ਨਹੀਂ, ਕੋਈ ਪੰਗਾ ਨਹੀਂ ਗਾ। ਉਹਦੇ ਸਿੱਧਾ ਜਿਹਾ ਇਹ ਹੈ ਕਿ ਅਸੀਂ ਵੱਲ ਜੋ ਮੁੱਖ ਮੰਤਰੀ ਸਾਹਿਬ ਨੇ ਕੱਲ ਕਿਹਾ ਕਿ ਸਾਡੇ ਕੋਲ ਪਾਣੀ ਹੈ ਨਹੀਂ ਪੰਜਾਬ ਕੋ ਦੇਣ ਲਈ, ਅਸੀਂ ਤੇ ਆਪਣਾ ਪਾਣੀ ਮਸਾਂ ਪੂਰਾ ਕਰਦੇ ਹਾਂ। ਸਮਝੇ ਕਿ ਨਹੀਂ ਗੱਲ? ਸਾਡਾ ਪਾਣੀ ਜਿਹੜਾ ਐਤਕਾ ਦੇਖੋ, ਹੋਰ ਦਸ ਦਿਨ ਦੀ ਗੱਲ ਹੈ, ਮਤਲਬ ਪਹਿਲੀ ਜੂਨ ਤੋਂ ਝੋਨੇ ਦਾ ਸ਼ੁਰੂ ਹੋ ਜਾਣਾ। ਪੰਜਾਬ ਦੀ ਹਰ ਨੁੱਕਰ ਦੇ ਉੱਤੇ ਪਾਣੀ ਪਹੁੰਚਾਉਣਾ, ਨਹਿਰੀ ਪਾਣੀ ਪਹੁੰਚਾਉਣਾ, ਦਰਿਆਵਾਂ ਦਾ ਪਾਣੀ ਹੈ ਨਹਿਰਾਂ ਦੇ ਵਿੱਚ, ਉਹ ਇੱਕ ਬੜੀ ਵੱਡਾ ਸਾਡੇ ਲਈ ਚੈਲੰਜ ਹੈ, ਉਹ ਅਸੀਂ ਪਹੁੰਚਾ ਦਾਂਗੇ। ਇਸ ਕਰਕੇ ਸਾਡੇ ਕੋਲ ਸਰ ਕੋਈ ਪਾਣੀ ਹੈ ਨਹੀਂ ਹਰਿਆਣੇ ਨੂੰ ਦੇਣ ਲਈ, ਇੱਕ ਬੂੰਦ ਪਾਣੀ ਨਹੀਂ ਹੈ ਜੀ। ਇੱਕ ਗਲਾਸ ਵੀ ਉਹ ਕਹਿੰਦੇ ਨਾ ਦੇ ਦਿਓ, ਇੱਕ ਗਲਾਸ ਵੀ ਸਾਡੇ ਕੋਲ ਵਾਧੂ ਪਾਣੀ ਨਹੀਂ ਹੈਗਾ, ਨਾ ਹੀ ਦਿਆਂਗੇ, ਨਾ ਸਾਡੇ ਕੋਲ ਹੈਗਾ।